ਮੇਰੇ ਚੈਨਲ Kitab Kafila ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਲੈ ਕੇ ਆਈ ਹਾਂ ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ ਕਿਤਾਬ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਂ ਹੈ ਬੇਬੀਲੋਨ ਦੀ ਮਿੱਟੀ ਦੀ ਤਖ਼ਤੀ। ਇਸ ਅਧਿਆਇ ਦੀ ਸ਼ੁਰੂਆਤ ਇੱਕ ਚਿੱਠੀ ਦੇ ਰੂਪ ਵਿੱਚ ਹੁੰਦੀ ਹੈ ਤੇ ਇਹ ਗੱਲਬਾਤ ਨੋਟਿੰਘਮ ਯੂਨੀਵਰਸਿਟੀ ਅਤੇ Care of British Scientific Expedition Hilla Mesopotamia ਵਿਚਕਾਰ ਹੁੰਦੀ ਹੈ। ਇਸ ਚਿੱਠੀ ਨੂੰ ਲਿਖਣ ਵਾਲੇ ਹਨ ਐਲਫਰੇਡ ਐਚ ਸ਼ਰੂਜ਼ਬਰੀ। ਚਲੋ ਕਰਦੇ ਹਾਂ ਅਧਿਆਇ ਦੀ ਸ਼ੁਰੂਆਤ। ਸਤਿਕਾਰਯੋਗ ਪ੍ਰੋਫੈਸਰ ਸਾਹਿਬ, ਤੁਹਾਡੀ ਬੇਬੀਲੋਨ ਦੇ ਖੰਡਰਾਂ ਦੀ ਪਟਾਈ ਵਿੱਚੋਂ ਨਿਕਲੀਆਂ ਪੰਜ ਮਿੱਟੀ ਦੀਆਂ ਤਖ਼ਤੀਆਂ ਤੁਹਾਡੀ ਚਿੱਠੀ ਦੇ ਨਾਲ ਉਸੇ ਕਿਸ਼ਤੀ ਰਾਹੀਂ ਪਹੁੰਚੀਆਂ। ਇਹ ਪ੍ਰਾਪਤ ਕਰਕੇ ਮੈਨੂੰ ਬੇਅੰਤ ਖੁਸ਼ੀ ਹੋਈ ਹੈ ਅਤੇ ਮੈਂ ਕਈ ਘੰਟੇ ਇਸ ਲਿਪੀ ਦਾ ਅਨੁਵਾਦ ਕਰਦਿਆਂ ਗੁਜ਼ਾਰੇ ਹਨ। ਮੈਨੂੰ ਤੁਹਾਡੀ ਚਿੱਠੀ ਦਾ ਜਵਾਬ ਇੱਕਦਮ ਦੇਣਾ ਚਾਹੀਦਾ ਸੀ, ਪਰ ਮੈਨੂੰ ਇਹ ਅਨੁਵਾਦ ਕਰਦਿਆਂ ਦੇਰ ਹੋ ਗਈ, ਜੋ ਨਾਲ ਨੱਥੀ ਹੈ। ਤਖ਼ਤੀਆਂ ਬਿਨਾਂ ਕਿਸੇ ਨੁਕਸਾਨ ਦੇ ਬਿਲਕੁਲ ਠੀਕ-ਠਾਕ ਇੱਥੇ ਪਹੁੰਚ ਗਈਆਂ ਹਨ। ਉਸ ਲਈ ਮੈਂ ਤੁਹਾਡਾ ਸਾਂਭ ਸੰਭਾਲ ਅਤੇ ਬਿਹਤਰੀਨ ਪੈਕਿੰਗ ਦਾ ਸ਼ੁਕਰੀਆ ਕਰਦਾ ਹਾਂ। ਇਹਨਾਂ ਦੀਆਂ ਕਹਾਣੀਆਂ ਜਿੱਥੇ ਜੁੜਦੀਆਂ ਹਨ, ਇਹ ਜਾਣ ਕੇ ਤੁਸੀਂ ਵੀ ਓਨਾ ਹੀ ਹੈਰਾਨ ਹੋਵੋਗੇ ਜਿੰਨਾ ਅਸੀਂ ਪ੍ਰਯੋਗਸ਼ਾਲਾ ਵਿੱਚ ਹੋਏ ਸੀ। ਇਨਸਾਨ ਆਸ ਕਰਦਾ ਹੈ ਕਿ ਅਤੀਤ ਦਾ ਇੰਨਾ ਪੁਰਾਣਾ ਸਮਾਂ ਰੋਮਾਂਚਕ ਜਾਂ ਬਹਾਦਰੀ ਦੀ ਗੱਲ ਕਰੇਗਾ, ਜਿਵੇਂ ਅਰੇਬੀਅਨ ਨਾਈਟਸ ਵਰਗੀਆਂ ਚੀਜ਼ਾਂ। ਪਰ ਜਦੋਂ ਇੱਥੇ ਦਵਾਸੀਰ ਨਾਂ ਦੇ ਇਨਸਾਨ ਦੀ ਕਰਜ਼ਾ ਚੁਕਾਉਣ ਦੀ ਸਮੱਸਿਆ ਦੀ ਗੱਲ ਹੁੰਦੀ ਹੈ, ਤਾਂ ਪਤਾ ਲੱਗਦਾ ਹੈ ਕਿ 5000 ਸਾਲਾਂ ਵਿੱਚ ਵੀ ਦੁਨੀਆ ਦੇ ਹਾਲਾਤ ਓਨੇ ਨਹੀਂ ਬਦਲੇ ਜਿੰਨਾ ਅਸੀਂ ਸੋਚਦੇ ਹਾਂ। ਇਹ ਅਜੀਬ ਹੈ, ਪਰ ਜਿਵੇਂ ਕਿ ਵਿਦਿਆਰਥੀ ਕਹਿੰਦੇ ਹਨ, ਇਹ ਪੁਰਾਣੀਆਂ ਲਿਖਤਾਂ ਮੈਨੂੰ ਪਰੇਸ਼ਾਨ ਕਰਦੀਆਂ ਹਨ। ਇੱਕ ਕਾਲਜ ਦਾ ਪ੍ਰੋਫੈਸਰ ਹੋਣ ਦੇ ਨਾਤੇ ਮੈਨੂੰ ਇੱਕ ਸੋਚਣ ਵਾਲਾ ਇਨਸਾਨ ਹੋਣਾ ਚਾਹੀਦਾ ਹੈ ਜਿਸ ਕੋਲ ਜ਼ਿਆਦਾਤਰ ਵਿਸ਼ਿਆਂ ਦਾ ਗਿਆਨ ਹੋਵੇ। ਪਰ ਇੱਥੇ ਬੇਬੀਲੋਨ ਦੇ ਧੂੜ ਭਰੇ ਖੰਡਰਾਂ ਵਿੱਚੋਂ ਇੱਕ ਬਜ਼ੁਰਗ ਆਉਂਦਾ ਹੈ ਜੋ ਕਰਜ਼ੇ ਚੁਕਾਉਣ ਅਤੇ ਬਟੂਏ ਵਿੱਚ ਪੈਸੇ ਜੋੜਨ ਦੇ ਅਜਿਹੇ ਤਰੀਕੇ ਦੱਸਦਾ ਹੈ ਜੋ ਮੈਨੂੰ ਵੀ ਨਹੀਂ ਪਤਾ ਸਨ। ਮੈਂ ਕਹਿੰਦਾ ਹਾਂ ਕਿ ਇਹ ਇੱਕ ਬਹੁਤ ਵਧੀਆ ਵਿਚਾਰ ਹੈ, ਪਰ ਇਹ ਸਾਬਤ ਕਰਨਾ ਹੋਰ ਵੀ ਦਿਲਚਸਪ ਹੋਵੇਗਾ ਕਿ ਕੀ ਇਹ ਅੱਜ ਦੀ ਦੁਨੀਆ ਵਿੱਚ ਵੀ ਕੰਮ ਕਰੇਗਾ ਜਿਵੇਂ ਬੇਬੀਲੋਨ ਦੇ ਜ਼ਮਾਨੇ ਵਿੱਚ ਕੰਮ ਕਰਦਾ ਸੀ। ਸ਼੍ਰੀਮਤੀ ਸ਼ਰੂਜ਼ਬਰੀ ਅਤੇ ਮੈਂ ਆਪਣੇ ਨਿੱਜੀ ਮਸਲਿਆਂ ਨੂੰ ਬਿਹਤਰ ਬਣਾਉਣ ਲਈ ਇਸ ਯੋਜਨਾ ਤੇ ਕੰਮ ਕਰਾਂਗੇ। ਤੁਹਾਡੇ ਕੰਮ ਲਈ ਸ਼ੁਭ ਕਾਮਨਾਵਾਂ ਅਤੇ ਤੁਹਾਡੀ ਮਦਦ ਦੇ ਹੋਰ ਮੌਕੇ ਦੇ ਇੰਤਜ਼ਾਰ ਵਿੱਚ ਤੁਹਾਡਾ ਸ਼ੁਭ ਚਿੰਤਕ ਅਲਫਰੇਡ ਐਚ ਸ਼ਰੂਜ਼ਬਰੀ, ਪੁਰਾਤੱਤਵ ਵਿਭਾਗ। ਪਹਿਲੀ ਤਖ਼ਤੀ। ਅੱਜ ਪੁੰਨਿਆ ਦੇ ਦਿਨ ਮੈਂ ਦਵਾਸੀਰ, ਜੋ ਹਾਲ ਵਿੱਚ ਹੀ ਆਪਣਾ ਕਰਜ਼ਾ ਚੁਕਾਉਣ ਅਤੇ ਬੇਬੀਲੋਨ ਵਿੱਚ ਇੱਕ ਇੱਜ਼ਤਦਾਰ ਇਨਸਾਨ ਬਣਨ ਲਈ ਦ੍ਰਿੜ ਨਿਸ਼ਚਾ ਕਰਕੇ ਸੀਰੀਆ ਦੀ ਗੁਲਾਮੀ ਤੋਂ ਮੁੜਿਆ ਹਾਂ, ਇੱਥੇ ਤਖ਼ਤੀ ਉੱਤੇ ਮੇਰੇ ਮਸਲਿਆਂ ਨੂੰ ਲਿਖ ਰਿਹਾ ਹਾਂ ਤਾਂ ਕਿ ਇਹ ਮੇਰਾ ਮਾਰਗਦਰਸ਼ਨ ਕਰੇ ਅਤੇ ਮੇਰੀ ਮਦਦ ਕਰੇ, ਜਿਸ ਨਾਲ ਮੈਂ ਆਪਣੀਆਂ ਖੁਆਇਸ਼ਾਂ ਪੂਰੀਆਂ ਕਰ ਸਕਾਂ। ਮੇਰੇ ਸ਼ਾਹੂਕਾਰ ਦੋਸਤ ਮੇਥਨ ਦੀ ਸਲਾਹ ਮੁਤਾਬਕ ਮੈਂ ਉਸ ਰਾਹ ਉੱਤੇ ਚੱਲਣ ਨੂੰ ਤਿਆਰ ਹਾਂ ਜੋ ਉਸਨੇ ਦੱਸਿਆ ਕਿ ਕਿਸੇ ਵੀ ਇੱਜ਼ਤਦਾਰ ਇਨਸਾਨ ਨੂੰ ਕਰਜ਼ੇ ਤੋਂ ਬਾਹਰ ਆਤਮ ਸਨਮਾਨ ਭਰੀ ਜ਼ਿੰਦਗੀ ਵੱਲ ਲਿਜਾ ਸਕਦਾ ਹੈ।
ਇਹ ਯੋਜਨਾ ਵਿੱਚ ਤਿੰਨ ਮਕਸਦ ਹਨ ਜੋ ਮੈਂ ਪੂਰੇ ਕਰਨਾ ਚਾਹੁੰਦਾ ਹਾਂ। ਪਹਿਲਾ, ਇਸ ਯੋਜਨਾ ਰਾਹੀਂ ਮੇਰਾ ਭਵਿੱਖ ਖੁਸ਼ਹਾਲ ਹੋ ਸਕਦਾ ਹੈ। ਇਸ ਲਈ ਮੈਂ ਆਪਣੀ ਆਮਦਨ ਦਾ 10ਵਾਂ ਹਿੱਸਾ ਬਚਾ ਕੇ ਰੱਖਾਂਗਾ। ਇਸ ਬਾਰੇ ਮੈਥਨ ਨੇ ਮੈਨੂੰ ਕਿਹਾ ਸੀ, ਜੋ ਇਨਸਾਨ ਆਪਣੇ ਬਟੂਏ ਵਿੱਚ ਅਜਿਹਾ ਸੋਨਾ ਤੇ ਚਾਂਦੀ ਰੱਖਦਾ ਹੈ ਜਿਸ ਨੂੰ ਖਰਚਣ ਦੀ ਉਸ ਨੂੰ ਲੋੜ ਨਹੀਂ ਹੁੰਦੀ, ਉਹ ਆਪਣੇ ਪਰਿਵਾਰ ਲਈ ਚੰਗਾ ਅਤੇ ਰਾਜੇ ਲਈ ਵਫਾਦਾਰ ਹੁੰਦਾ ਹੈ। ਜਿਸ ਇਨਸਾਨ ਕੋਲ ਬਟੂਏ ਵਿੱਚ ਸਿਰਫ ਤਾਂਬਾ ਹੀ ਹੋਵੇ, ਉਹ ਆਪਣੇ ਪਰਿਵਾਰ ਅਤੇ ਰਾਜੇ ਲਈ ਲਾਪਰਵਾਹ ਹੁੰਦਾ ਹੈ। ਪਰ ਜਿਸ ਇਨਸਾਨ ਦੇ ਬਟੂਏ ਵਿੱਚ ਕੁਝ ਵੀ ਨਾ ਹੋਵੇ, ਉਹ ਆਪਣੇ ਪਰਿਵਾਰ ਲਈ ਪਿਆਰ ਤੋਂ ਅਤੇ ਰਾਜੇ ਲਈ ਵਫਾਦਾਰੀ ਤੋਂ ਹੀਣਾ ਹੁੰਦਾ ਹੈ, ਕਿਉਂਕਿ ਉਸ ਦੇ ਆਪਣੇ ਦਿਲ ਵਿੱਚ ਖਟਾਸ ਹੈ। ਇਸ ਲਈ ਜੋ ਇਨਸਾਨ ਜ਼ਿੰਦਗੀ ਵਿੱਚ ਕੁਝ ਪ੍ਰਾਪਤ ਕਰਨਾ ਚਾਹੁੰਦਾ ਹੈ, ਉਸ ਨੂੰ ਆਪਣੇ ਕੋਲ ਸਿੱਕੇ ਬਚਾ ਕੇ ਜ਼ਰੂਰ ਰੱਖਣੇ ਚਾਹੀਦੇ ਹਨ। ਉਸ ਦਾ ਪਰਿਵਾਰ ਪ੍ਰਤੀ ਪਿਆਰ ਅਤੇ ਰਾਜੇ ਪ੍ਰਤੀ ਵਫਾਦਾਰੀ ਇੱਥੋਂ ਹੀ ਪ੍ਰਗਟ ਹੁੰਦੀ ਹੈ। ਦੂਜਾ, ਇਸ ਯੋਜਨਾ ਰਾਹੀਂ ਮੈਂ ਆਪਣੀ ਪਤਨੀ ਦਾ ਖਰਚਾ ਚੁੱਕ ਸਕਾਂਗਾ ਅਤੇ ਉਸ ਲਈ ਕੱਪੜੇ ਲੈ ਸਕਾਂਗਾ ਜੋ ਆਪਣੇ ਪਿਤਾ ਦੇ ਘਰੋਂ ਮੇਰੇ ਕੋਲ ਆਈ। ਮੇਥਨ ਕਹਿੰਦਾ ਹੈ ਕਿ ਵਫਾਦਾਰ ਪਤਨੀ ਦਾ ਖਿਆਲ ਰੱਖਣਾ ਇਨਸਾਨ ਦੇ ਦਿਲ ਨੂੰ ਆਤਮ ਸਨਮਾਨ ਨਾਲ ਭਰ ਦਿੰਦਾ ਹੈ ਅਤੇ ਉਸ ਨੂੰ ਆਪਣੇ ਨਿਸ਼ਾਨੇ ਪ੍ਰਤੀ ਹੋਰ ਪੱਕਾ ਕਰਦਾ ਹੈ। ਇਸ ਲਈ ਆਪਣੀ ਕਮਾਈ ਦਾ 70% ਮੈਂ ਚੰਗੇ ਘਰ, ਚੰਗੇ ਕੱਪੜੇ, ਚੰਗੇ ਖਾਣਾ ਅਤੇ ਕੁਝ ਹੋਰ ਖਰਚਿਆਂ ਲਈ ਵਰਤਾਂਗਾ, ਤਾਂ ਕਿ ਜ਼ਿੰਦਗੀ ਵਿੱਚ ਸੁੱਖ ਅਤੇ ਆਨੰਦ ਮਿਲਦਾ ਰਹੇ। ਪਰ ਇਹ ਵੀ ਖਿਆਲ ਰੱਖਣਾ ਪਵੇਗਾ ਕਿ ਇਹਨਾਂ ਕੰਮਾਂ ਲਈ 70% ਤੋਂ ਵੱਧ ਨਾ ਖਰਚਿਆ ਜਾਵੇ। ਯੋਜਨਾ ਦੀ ਸਫਲਤਾ ਇਸੇ ਵਿੱਚ ਲੁਕੀ ਹੈ। ਮੈਂ ਜ਼ਿੰਦਗੀ ਨੂੰ ਇਸੇ ਹਿੱਸੇ ਵਿੱਚ ਗੁਜ਼ਾਰਾਂਗਾ ਅਤੇ ਇਸ ਤੋਂ ਵੱਧ ਨਹੀਂ ਵਰਤਾਂਗਾ। ਨਾ ਹੀ ਮੈਂ ਕੋਈ ਅਜਿਹੀ ਚੀਜ਼ ਲਵਾਂਗਾ ਜਿਸ ਲਈ ਮੈਨੂੰ ਇਸ ਤੋਂ ਵੱਧ ਪੈਸੇ ਖਰਚਣੇ ਪੈਣ। ਦੂਜੀ ਤਖਤੀ। ਤੀਜਾ, ਇਸ ਯੋਜਨਾ ਰਾਹੀਂ ਮੈਂ ਆਪਣੀ ਕਮਾਈ ਤੋਂ ਆਪਣੇ ਕਰਜ਼ੇ ਲਾਹ ਸਕਾਂਗਾ। ਇਸ ਲਈ ਹਰ ਪੁੰਨਿਆਂ ਤੇ ਮੈਂ ਆਪਣੀ ਕਮਾਈ ਦਾ 20% ਉਹਨਾਂ ਨੂੰ ਦਵਾਂਗਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ ਅਤੇ ਮੈਨੂੰ ਕਰਜ਼ਾ ਦਿੱਤਾ ਸੀ। ਇਸ ਤਰ੍ਹਾਂ ਬਹੁਤ ਛੇਤੀ ਮੇਰੇ ਸਾਰੇ ਕਰਜ਼ੇ ਲਹਿ ਜਾਣਗੇ। ਇਸ ਲਈ ਜਿਨ੍ਹਾਂ ਤੋਂ ਮੈਂ ਕਰਜ਼ਾ ਲਿਆ ਸੀ, ਉਹਨਾਂ ਦਾ ਨਾਂ ਅਤੇ ਉਹਨਾਂ ਨੂੰ ਦੇਣ ਵਾਲੀ ਰਕਮ ਲਿਖ ਰਿਹਾ ਹਾਂ। ਤੀਜੀ ਤਖਤੀ। ਇਹਨਾਂ ਸਭ ਲੋਕਾਂ ਦੇ ਮੈਂ 119 ਚਾਂਦੀ ਦੇ ਸਿੱਕੇ ਅਤੇ 141 ਤਾਂਬੇ ਦੇ ਸਿੱਕੇ ਵਾਪਸ ਕਰਨੇ ਹਨ, ਕਿਉਂਕਿ ਮੇਰੇ ਤੇ ਇਹ ਕਰਜ਼ਾ ਸੀ ਅਤੇ ਮੈਨੂੰ ਵਾਪਸ ਕਰਨ ਦਾ ਰਾਹ ਨਹੀਂ ਸੀ ਲੱਭ ਰਿਹਾ। ਆਪਣੀ ਮੂਰਖਤਾ ਕਰਕੇ ਮੈਂ ਆਪਣੀ ਪਤਨੀ ਨੂੰ ਵੀ ਆਪਣੇ ਪਿਤਾ ਕੋਲ ਵਾਪਸ ਜਾਣ ਦਿੱਤਾ। ਮੈਂ ਸ਼ਹਿਰ ਛੱਡ ਕੇ ਆਸਾਨੀ ਨਾਲ ਦੌਲਤ ਪ੍ਰਾਪਤ ਕਰਨ ਦੀ ਕੋਸ਼ਿਸ਼ ਵਿੱਚ ਤੁਰ ਪਿਆ, ਜਿਸ ਨਾਲ ਮੇਰੀ ਜ਼ਿੰਦਗੀ ਵਿੱਚ ਮੁਸੀਬਤਾਂ ਵੱਧਦੀਆਂ ਹੀ ਗਈਆਂ ਅਤੇ ਮੈਂ ਗੁਲਾਮ ਵੀ ਹੋ ਗਿਆ। ਹੁਣ ਜਦੋਂ ਮੈਥਨ ਨੇ ਮੈਨੂੰ ਦੱਸਿਆ ਹੈ ਕਿ ਮੈਂ ਕਿਵੇਂ ਆਪਣੇ ਕਰਜ਼ੇ ਨੂੰ ਥੋੜ੍ਹਾ-ਥੋੜ੍ਹਾ ਕਰਕੇ ਵਾਪਸ ਕਰ ਸਕਦਾ ਹਾਂ, ਤਾਂ ਮੈਨੂੰ ਅਹਿਸਾਸ ਹੋ ਰਿਹਾ ਹੈ ਕਿ ਆਪਣੀ ਫਜ਼ੂਲ ਖਰਚੀ ਦੇ ਨਤੀਜਿਆਂ ਵਜੋਂ ਚੜ੍ਹੇ ਕਰਜ਼ੇ ਤੋਂ ਭੱਜ ਕੇ ਮੈਂ ਕਿੰਨੀ ਵੱਡੀ ਮੂਰਖਤਾ ਕੀਤੀ ਸੀ। ਇਸ ਕਰਕੇ ਮੈਂ ਉਹਨਾਂ ਕੋਲ ਗਿਆ ਹਾਂ ਜਿਨ੍ਹਾਂ ਨੇ ਮੈਨੂੰ ਕਰਜ਼ੇ ਦਿੱਤੇ ਸਨ ਅਤੇ ਉਹਨਾਂ ਨੂੰ ਸਮਝਾਇਆ ਹੈ ਕਿ ਇਸ ਵੇਲੇ ਮੇਰੇ ਕੋਲ ਆਮਦਨ ਦਾ ਕੋਈ ਸਾਧਨ ਨਹੀਂ ਹੈ, ਜਿਸ ਕਰਕੇ ਮੈਂ ਆਪਣੀ ਕਮਾਈ ਦਾ ਸਿਰਫ 20% ਹੀ ਕਰਜ਼ਾ ਵਾਪਸ ਕਰਨ ਲਈ ਲਾਉਣਾ ਚਾਹੁੰਦਾ ਹਾਂ। ਇਸ ਵੇਲੇ ਮੈਂ ਬਸ ਇਹੀ ਕਰ ਸਕਦਾ ਹਾਂ। ਜੇਕਰ ਉਹ ਸਬਰ ਰੱਖਣ ਤਾਂ ਮੈਂ ਆਪਣਾ ਕਰਜ਼ਾ ਛੇਤੀ ਹੀ ਲਾਹ ਦੇਵਾਂਗਾ।
ਅਹਮਰ, ਜਿਸ ਨੂੰ ਮੈਂ ਆਪਣਾ ਦੋਸਤ ਸਮਝਦਾ ਸੀ, ਉਸ ਨੇ ਮੈਨੂੰ ਬਹੁਤ ਫਿਟਕਾਰਿਆ ਅਤੇ ਮੈਂ ਸ਼ਰਮਿੰਦਗੀ ਨਾਲ ਉਸ ਦੇ ਕੋਲੋਂ ਮੁੜਿਆ। ਕਿਸਾਨ ਬਰੇਜਿਕ ਨੇ ਬੇਨਤੀ ਕੀਤੀ ਕਿ ਮੈਂ ਉਸ ਦੇ ਪੈਸੇ ਪਹਿਲੇ ਮੋੜ ਦੇਵਾਂ, ਕਿਉਂਕਿ ਉਸ ਨੂੰ ਇਸ ਵੇਲੇ ਬਹੁਤ ਲੋੜ ਸੀ। ਮਕਾਨ ਮਾਲਕ ਅਨਕਹਦ ਬੜੀ ਬਦਤਮੀਜ਼ੀ ਨਾਲ ਬੋਲਿਆ ਅਤੇ ਉਸਨੇ ਕਿਹਾ ਕਿ ਜੇਕਰ ਮੈਂ ਛੇਤੀ ਉਸ ਦੇ ਪੈਸੇ ਨਾ ਮੋੜੇ ਤਾਂ ਉਹ ਮੇਰੇ ਨਾਲ ਬਹੁਤ ਬੁਰਾ ਕਰੇਗਾ। ਬਾਕੀ ਸਭ ਨੇ ਮੇਰੀ ਗੱਲ ਮੰਨ ਲਈ। ਇਸ ਨਾਲ ਮੇਰਾ ਨਿਸ਼ਚਾ ਹੋਰ ਵੀ ਮਜ਼ਬੂਤ ਹੋਇਆ ਅਤੇ ਮੈਨੂੰ ਮਹਿਸੂਸ ਹੋਇਆ ਕਿ ਲੋਕਾਂ ਤੋਂ ਭੱਜਣ ਨਾਲੋਂ ਉਹਨਾਂ ਦਾ ਕਰਜ਼ਾ ਮੋੜਨਾ ਜ਼ਿਆਦਾ ਸੌਖਾ ਹੈ। ਹਾਲਾਂਕਿ ਮੈਂ ਕੁਝ ਲੋਕਾਂ ਦੀਆਂ ਲੋੜਾਂ ਅਤੇ ਮੰਗਾਂ ਪੂਰੀਆਂ ਨਹੀਂ ਕਰ ਸਕਦਾ, ਪਰ ਮੈਂ ਸਭ ਨਾਲ ਬਰਾਬਰੀ ਵਾਲਾ ਵਰਤਾਅ ਰੱਖਾਂਗਾ। ਚੌਥੀ ਤਖਤੀ। ਅੱਜ ਫਿਰ ਪੁੰਨਿਆ ਆ ਗਈ ਹੈ। ਮੈਂ ਬੜੀ ਮਿਹਨਤ ਨਾਲ ਕੰਮ ਕੀਤਾ ਹੈ। ਮੇਰੀ ਪਤਨੀ ਨੇ ਕਰਜ਼ੇ ਚੁਕਾਉਣ ਦੀ ਮੇਰੀ ਸੋਚ ਵਿੱਚ ਮੇਰਾ ਸਾਥ ਦਿੱਤਾ ਹੈ। ਸਾਡੇ ਨਿਸ਼ਚੇ ਕਰਕੇ ਮੈਂ ਨਿਬਤੂਰ ਲਈ ਚੰਗੀ ਸਿਹਤ ਅਤੇ ਚੰਗੇ ਪੈਰਾਂ ਵਾਲੇ ਘੋੜੇ, ਊਠ ਖਰੀਦੇ, ਜਿਨ੍ਹਾਂ ਦੀ ਕੀਮਤ ਚਾਂਦੀ ਦੇ 19 ਸਿੱਕੇ ਸੀ। ਇਸ ਨੂੰ ਆਪਣੀ ਯੋਜਨਾ ਦੇ ਮੁਤਾਬਕ ਵੰਡਿਆ ਹੈ। 10% ਬੱਚਤ ਲਈ ਰੱਖੇ ਹਨ, 70% ਘਰ ਚਲਾਉਣ ਲਈ ਪਤਨੀ ਨੂੰ ਦਿੱਤੇ ਹਨ ਅਤੇ 20% ਕਰਜ਼ੇ ਚੁਕਾਉਣ ਲਈ ਤਾਂਬੇ ਦੇ ਸਿੱਕਿਆਂ ਦੇ ਰੂਪ ਵਿੱਚ ਉਹਨਾਂ ਵਿੱਚ ਵੰਡ ਦਿੱਤੇ ਹਨ ਜਿਨ੍ਹਾਂ ਤੋਂ ਮੈਂ ਕਰਜ਼ ਲਿਆ ਸੀ। ਮੈਨੂੰ ਅਹਮਰ ਨਹੀਂ ਮਿਲਿਆ, ਪਰ ਮੈਂ ਇਹ ਸਿੱਕੇ ਉਸਦੀ ਪਤਨੀ ਨੂੰ ਦੇ ਆਇਆ। ਬਿਰੇਜਿਕ ਬਹੁਤ ਖੁਸ਼ ਹੋਇਆ ਅਤੇ ਉਸਨੇ ਮੇਰਾ ਹੱਥ ਚੁੰਮਿਆ। ਸਿਰਫ ਬੁੱਢਾ ਅਲਕਹਦ ਹੀ ਗੁੱਸੇ ਵਿੱਚ ਸੀ ਅਤੇ ਉਸਨੇ ਮੈਨੂੰ ਕਿਹਾ ਕਿ ਮੈਨੂੰ ਛੇਤੀ ਪੈਸੇ ਦੇਣੇ ਚਾਹੀਦੇ ਹਨ। ਮੈਂ ਜਵਾਬ ਦਿੱਤਾ ਕਿ ਜੇਕਰ ਮੈਨੂੰ ਚੰਗਾ ਭੋਜਨ ਮਿਲਦਾ ਰਹੇ ਅਤੇ ਮੈਂ ਚਿੰਤਾ ਤੋਂ ਆਜ਼ਾਦ ਰਹਾਂ ਤਾਂ ਮੈਂ ਛੇਤੀ ਇਹ ਕਰਦਾ ਰਹਾਂਗਾ। ਬਾਕੀ ਸਭ ਨੇ ਮੇਰਾ ਧੰਨਵਾਦ ਕੀਤਾ ਅਤੇ ਮੇਰੀ ਕੋਸ਼ਿਸ਼ ਦੀਆਂ ਸਿਫਤਾਂ ਕੀਤੀਆਂ। ਮੱਸਿਆ ਤੱਕ ਮੇਰੇ ਕਰਜ਼ੇ ਵਿੱਚੋਂ ਚਾਂਦੀ ਦੇ ਤਕਰੀਬਨ 4 ਸਿੱਕੇ ਘਟ ਗਏ ਸਨ। ਮੇਰੇ ਕੋਲ ਚਾਂਦੀ ਦੇ 2 ਸਿੱਕੇ ਬਚੇ ਸਨ, ਜੋ ਸਿਰਫ ਮੇਰੇ ਹਨ। ਬਹੁਤ ਲੰਬੇ ਸਮੇਂ ਤੋਂ ਬਾਅਦ ਅੱਜ ਮੇਰਾ ਦਿਲ ਬਹੁਤ ਹਲਕਾ ਹੈ। ਦੁਬਾਰਾ ਫਿਰ ਪੁੰਨਿਆ ਆ ਗਈ ਹੈ। ਮੈਂ ਬਹੁਤ ਮਿਹਨਤ ਕੀਤੀ ਹੈ, ਪਰ ਬਹੁਤੀ ਸਫਲਤਾ ਨਹੀਂ ਮਿਲੀ। ਮੈਂ ਸਿਰਫ ਕੁਝ ਕੁ ਊਠ ਹੀ ਖਰੀਦ ਸਕਿਆ ਹਾਂ ਅਤੇ ਚਾਂਦੀ ਦੇ 11 ਸਿੱਕੇ ਹੀ ਕਮਾ ਸਕਿਆ ਹਾਂ, ਪਰ ਮੈਂ ਅਤੇ ਮੇਰੀ ਪਤਨੀ ਆਪਣੀ ਯੋਜਨਾ ਤੇ ਟਿਕੇ ਹੋਏ ਹਾਂ, ਭਾਵੇਂ ਕਿ ਅਸੀਂ ਨਵੇਂ ਕੱਪੜੇ ਨਹੀਂ ਲਏ ਅਤੇ ਅਸੀਂ ਬਹੁਤ ਥੋੜ੍ਹਾ ਖਾ ਰਹੇ ਹਾਂ। ਮੈਂ ਇਹਨਾਂ 11 ਸਿੱਕਿਆਂ ਵਿੱਚੋਂ ਵੀ 10ਵਾਂ ਹਿੱਸਾ ਬਚਤ ਵਿੱਚ ਪਾਇਆ ਅਤੇ 70% ਤੇ ਗੁਜ਼ਾਰਾ ਕੀਤਾ। ਮੈਂ ਹੈਰਾਨ ਸੀ ਕਿ ਅਹਿਮਦ ਨੇ ਮੇਰੀ ਛੋਟੀ ਰਕਮ ਵੀ ਬਿਨਾਂ ਕੁਝ ਕਹੇ ਸਵੀਕਾਰ ਕਰ ਲਈ। ਬਿਰੇਜਿਕ ਨੇ ਵੀ ਰਕਮ ਲੈ ਲਈ। ਅਲਖਦ ਗੁੱਸੇ ਵਿੱਚ ਆ ਗਿਆ, ਪਰ ਮੈਂ ਉਸ ਨੂੰ ਕਿਹਾ ਕਿ ਜੇਕਰ ਉਹ ਆਪਣਾ ਹਿੱਸਾ ਨਹੀਂ ਲੈਣਾ ਚਾਹੁੰਦਾ ਤਾਂ ਵਾਪਸ ਕਰ ਸਕਦਾ ਹੈ। ਇਹ ਸੁਣ ਕੇ ਉਹ ਸ਼ਾਂਤ ਹੋ ਗਿਆ। ਬਾਕੀ ਸਭ ਪਹਿਲਾਂ ਵਾਂਗ ਹੀ ਸੰਤੁਸ਼ਟ ਸਨ। ਅਗਲੀ ਪੁੰਨਿਆ ਤੇ ਮੈਂ ਬਹੁਤ ਖੁਸ਼ ਹਾਂ। ਮੈਨੂੰ ਊਠਾਂ ਦਾ ਇੱਕ ਵੱਡਾ ਝੁੰਡ ਮਿਲਿਆ ਹੈ, ਜਿਨ੍ਹਾਂ ਵਿੱਚੋਂ ਮੈਂ ਕਈ ਖਰੀਦੇ ਹਨ ਅਤੇ ਚਾਂਦੀ ਦੇ 42 ਸਿੱਕੇ ਕਮਾਏ ਹਨ। ਇਸ ਵਾਰੀ ਮੈਂ ਅਤੇ ਮੇਰੀ ਪਤਨੀ ਨੇ ਜੁੱਤੀਆਂ ਤੇ ਕੱਪੜੇ ਖਰੀਦੇ। ਨਾਲ ਹੀ ਅਸੀਂ ਗੋਸ਼ਤ ਨਾਲ ਚੰਗਾ ਭੋਜਨ ਵੀ ਕੀਤਾ।
ਸਾਡੇ ਕੋਲ ਆਪਣਾ ਕਰਜ਼ਾ ਚੁਕਾਉਣ ਲਈ 8 ਤੋਂ ਵੱਧ ਚਾਂਦੀ ਦੇ ਸਿੱਕੇ ਹਨ। ਇਸ ਵਾਰ ਅਲਕਦ ਨੇ ਵੀ ਕੁਝ ਨਹੀਂ ਕਿਹਾ। ਇਹ ਯੋਜਨਾ ਬਹੁਤ ਹੀ ਕਮਾਲ ਹੈ, ਜਿਸ ਨੇ ਸਾਨੂੰ ਕਰਜ਼ੇ ਤੋਂ ਨਿਕਲਣ ਵਿੱਚ ਅਤੇ ਦੌਲਤ ਕਮਾਉਣ ਵਿੱਚ ਮਦਦ ਕੀਤੀ ਹੈ। ਜਦੋਂ ਮੈਂ ਅਖੀਰਲੀ ਵਾਰੀ ਤਖਤੀ ਤੇ ਲਿਖਿਆ ਸੀ, ਉਦੋਂ ਤੋਂ ਹੁਣ ਤੱਕ 3 ਪੁੰਨਿਆਂ ਗੁਜ਼ਰ ਚੁੱਕੀਆਂ ਹਨ। ਹਰ ਵਾਰੀ ਮੈਂ 10% ਹਿੱਸਾ ਬਚਾ ਕੇ ਰੱਖਿਆ ਹੈ। 70% ਤੇ ਮੈਂ ਅਤੇ ਮੇਰੀ ਪਤਨੀ ਨੇ ਗੁਜ਼ਾਰਾ ਕੀਤਾ ਹੈ। 20% ਨਾਲ ਕਰਜ਼ਾ ਚੁਕਾਇਆ ਹੈ। ਇਸ ਵੇਲੇ ਮੇਰੇ ਬਟੂਏ ਵਿੱਚ ਚਾਂਦੀ ਦੇ 21 ਸਿੱਕੇ ਹਨ, ਜੋ ਸਿਰਫ ਮੇਰੇ ਹਨ। ਮੈਂ ਫਖਰ ਨਾਲ ਸਿਰ ਉੱਚਾ ਕਰ ਸਕਦਾ ਹਾਂ ਅਤੇ ਆਪਣੇ ਦੋਸਤਾਂ ਵਿੱਚ ਮਾਣ ਨਾਲ ਤੁਰ ਸਕਦਾ ਹਾਂ। ਮੇਰੀ ਪਤਨੀ ਨੇ ਘਰ ਨੂੰ ਬਹੁਤ ਵਧੀਆ ਤਰ੍ਹਾਂ ਸਾਂਭਿਆ ਹੈ। ਅਸੀਂ ਬਹੁਤ ਖੁਸ਼ੀ ਨਾਲ ਇਕੱਠੇ ਸਮਾਂ ਗੁਜ਼ਾਰ ਰਹੇ ਹਾਂ। ਇਸ ਯੋਜਨਾ ਦਾ ਕੋਈ ਮੁੱਲ ਨਹੀਂ। ਕੀ ਇਸ ਨੇ ਇੱਕ ਗੁਲਾਮ ਨੂੰ ਵੀ ਇੱਕ ਇੱਜ਼ਤਦਾਰ ਇਨਸਾਨ ਨਹੀਂ ਬਣਾ ਦਿੱਤਾ ਸੀ? ਪੰਜਵੀਂ ਤਖਤੀ। ਅੱਜ ਫਿਰ ਪੁੰਨਿਆਂ ਦਾ ਚੰਨ ਚਮਕ ਰਿਹਾ ਹੈ ਅਤੇ ਮੈਨੂੰ ਯਾਦ ਹੈ ਕਿ ਮੈਂ ਬਹੁਤ ਸਮਾਂ ਪਹਿਲਾਂ ਇਸ ਤਖਤੀ ਤੇ ਲਿਖਿਆ ਸੀ। 12 ਮਹੀਨੇ ਗੁਜ਼ਰ ਚੁੱਕੇ ਹਨ, ਪਰ ਅੱਜ ਮੈਂ ਜ਼ਰੂਰ ਲਿਖਾਂਗਾ ਕਿ ਕਿਉਂਕਿ ਅੱਜ ਮੈਂ ਆਪਣੇ ਆਖਰੀ ਕਰਜ਼ਾ ਚੁਕਾਇਆ ਹੈ। ਅੱਜ ਮੈਂ ਅਤੇ ਮੇਰੀ ਪਤਨੀ ਇੱਕ ਚੰਗੀ ਦਾਵਤ ਕਰਕੇ ਇਸ ਦਾ ਜਸ਼ਨ ਮਨਾਵਾਂਗੇ ਕਿ ਅਸੀਂ ਜੋ ਨਿਸ਼ਚਾ ਕੀਤਾ ਸੀ ਉਸ ਨੂੰ ਪ੍ਰਾਪਤ ਕਰਕੇ ਹਟੇ ਹਾਂ। ਕਰਜ਼ਾ ਦੇਣ ਵਾਲਿਆਂ ਕੋਲ ਅੱਜ ਜਦੋਂ ਮੈਂ ਆਖਰੀ ਵਾਰ ਗਿਆ ਤਾਂ ਅਜਿਹੀਆਂ ਗੱਲਾਂ ਹੋਈਆਂ ਜੋ ਮੈਂ ਸਦਾ ਯਾਦ ਰੱਖਾਂਗਾ। ਅਹਿਮਦ ਨੇ ਆਪਣੇ ਕੌੜੇ ਸ਼ਬਦਾਂ ਲਈ ਮੇਰੇ ਤੋਂ ਮਾਫੀ ਮੰਗੀ ਅਤੇ ਕਿਹਾ ਕਿ ਉਹ ਮੇਰੇ ਨਾਲ ਦੋਸਤੀ ਰੱਖਣੀ ਚਾਹੁੰਦਾ ਹੈ। ਬੁੱਢਾ ਅਨਕਦ ਇੰਨਾ ਵੀ ਮਾੜਾ ਨਹੀਂ ਹੈ, ਉਸਨੇ ਕਿਹਾ। ਤੁਸੀਂ ਇੱਕ ਸਮੇਂ ਮਿੱਟੀ ਦੇ ਟੁਕੜੇ ਸੀ ਜਿਸ ਨੂੰ ਕੋਈ ਦਬਾ ਅਤੇ ਮੋੜ ਸਕਦਾ ਸੀ, ਪਰ ਹੁਣ ਤੁਸੀਂ ਇੱਕ ਤਾਂਬੇ ਦੇ ਟੁਕੜੇ ਹੋ ਜੋ ਚੀਜ਼ਾਂ ਨੂੰ ਸਾਂਭਣਾ ਜਾਣਦਾ ਹੈ। ਜੋ ਕਦੇ ਸੋਨੇ ਜਾਂ ਚਾਂਦੀ ਦੀ ਜ਼ਰੂਰਤ ਹੋਈ ਤਾਂ ਮੈਨੂੰ ਜ਼ਰੂਰ ਯਾਦ ਰੱਖਿਓ। ਉਹ ਇਕੱਲਾ ਨਹੀਂ ਸੀ ਜਿਸ ਨੇ ਮੇਰੀ ਇੱਜ਼ਤ ਕੀਤੀ, ਬਾਕੀਆਂ ਨੇ ਵੀ ਮੇਰੇ ਨਾਲ ਬੜੀ ਇੱਜ਼ਤ ਨਾਲ ਗੱਲ ਕੀਤੀ। ਮੇਰੀ ਪਤਨੀ ਦੀਆਂ ਅੱਖਾਂ ਵਿੱਚ ਉਹ ਚਮਕ ਸੀ ਜੋ ਕਿਸੇ ਵੀ ਮਰਦ ਨੂੰ ਵਿਸ਼ਵਾਸ ਨਾਲ ਭਰ ਦਿੰਦੀ ਹੈ। ਇਹ ਉਹੀ ਯੋਜਨਾ ਹੈ ਜਿਸ ਨੇ ਮੈਨੂੰ ਸਫਲ ਬਣਾਇਆ, ਜਿਸ ਦੇ ਕਰਕੇ ਹੀ ਮੈਂ ਆਪਣੇ ਸਾਰੇ ਕਰਜ਼ੇ ਲਾਹ ਸਕਿਆ ਅਤੇ ਆਪਣਾ ਬਟੂਆ ਸੋਨੇ ਅਤੇ ਚਾਂਦੀ ਨਾਲ ਭਰ ਸਕਿਆ। ਜੋ ਵੀ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੁੰਦੇ ਹਨ, ਮੈਂ ਉਹਨਾਂ ਸਭ ਨੂੰ ਕਹਾਂਗਾ ਕਿ ਇਸ ਯੋਜਨਾ ਤੇ ਜ਼ਰੂਰ ਅਮਲ ਕਰੋ। ਜੇਕਰ ਇਹ ਇੱਕ ਗੁਲਾਮ ਨੂੰ ਆਪਣੇ ਕਰਜ਼ੇ ਚੁਕਾਉਣ ਅਤੇ ਸੋਨਾ ਇਕੱਤਰ ਕਰਨ ਵਿੱਚ ਮਦਦ ਕਰ ਸਕਦੀ ਹੈ, ਤਾਂ ਕੀ ਇਹ ਕਿਸੇ ਵੀ ਇਨਸਾਨ ਨੂੰ ਵਿੱਤੀ ਆਜ਼ਾਦੀ ਪ੍ਰਾਪਤ ਕਰਨ ਵਿੱਚ ਮਦਦ ਨਹੀਂ ਕਰੇਗੀ? ਮੈਨੂੰ ਯਕੀਨ ਹੈ, ਜੇਕਰ ਮੈਂ ਆਉਣ ਵਾਲੇ ਸਮੇਂ ਵਿੱਚ ਇਸ ਦਾ ਪਾਲਣ ਕਰਦਾ ਰਹਾਂਗਾ ਤਾਂ ਮੈਂ ਜ਼ਰੂਰ ਅਮੀਰ ਹੋ ਜਾਵਾਂਗਾ। ਅੱਗੇ ਜ਼ਿਕਰ ਆਉਂਦਾ ਹੈ ਇੱਕ ਅਗਲੀ ਚਿੱਠੀ ਦਾ, ਜਿਹੜਾ ਕਿ 7 ਨਵੰਬਰ 1936 ਨੂੰ ਲਿਖੀ ਗਈ।
ਸਤਿਕਾਰਯੋਗ ਪ੍ਰੋਫੈਸਰ ਸਾਹਿਬ, ਜੇਕਰ ਬੇਬੀਲੋਨ ਦੇ ਖੰਡਰਾਂ ਦੀ ਪੁਟਾਈ ਕਰਦਿਆਂ ਆਪ ਜੀ ਨੂੰ ਇੱਕ ਪੁਰਾਣੇ ਵਾਸੀ ਊਠਾਂ ਦੇ ਵਪਾਰੀ ਦਵਾਸੀਰ ਦਾ ਭੂਤ ਮਿਲੇ, ਤਾਂ ਮੇਰਾ ਇੱਕ ਕੰਮ ਜ਼ਰੂਰ ਕਰਨਾ। ਉਸ ਨੂੰ ਦੱਸਣਾ ਕਿ ਸਦੀਆਂ ਪਹਿਲਾਂ ਮਿੱਟੀ ਦੀਆਂ ਤਖ਼ਤੀਆਂ ਉੱਤੇ ਖੁਣੀਆਂ ਉਸ ਦੀਆਂ ਗੱਲਾਂ ਲਈ ਇੰਗਲੈਂਡ ਦੇ ਕੁਝ ਕਾਲਜਾਂ ਦੇ ਲੋਕ ਉਸ ਦੇ ਅਹਿਸਾਨਮੰਦ ਹਨ। ਤੁਹਾਨੂੰ ਸ਼ਾਇਦ ਇੱਕ ਸਾਲ ਪਹਿਲਾਂ ਮੇਰੀ ਲਿਖੀ ਹੋਈ ਚਿੱਠੀ ਯਾਦ ਹੋਏਗੀ ਕਿ ਮੈਂ ਅਤੇ ਸ਼੍ਰੀਮਤੀ ਸ਼ਰੂਜ਼ਬਰੀ ਉਸ ਦੀ ਯੋਜਨਾ ਨੂੰ ਆਪਣੇ ਆਪ ਨੂੰ ਕਰਜ਼ੇ ਵਿੱਚੋਂ ਕੱਢਣ ਅਤੇ ਬਚਤ ਕਰਨ ਲਈ ਵਰਤਣ ਲੱਗੇ ਹਾਂ। ਤੁਹਾਨੂੰ ਸ਼ਾਇਦ ਅੰਦਾਜ਼ਾ ਹੋਵੇ ਕਿ ਅਸੀਂ ਆਪਣੇ ਦੋਸਤਾਂ ਤੋਂ ਵੀ ਆਪਣੀ ਤੰਗਹਾਲੀ ਲੁਕਾਉਣ ਦੀਆਂ ਕੋਸ਼ਿਸ਼ਾਂ ਕਰਦੇ ਰਹੇ ਹਾਂ। ਅਸੀਂ ਕਈ ਸਾਲਾਂ ਤੱਕ ਆਪਣੇ ਕਰਜ਼ਿਆਂ ਕਰਕੇ ਸ਼ਰਮਿੰਦਾ ਰਹੇ। ਸਾਨੂੰ ਹਮੇਸ਼ਾ ਕਈ ਵਪਾਰੀਆਂ ਤੋਂ ਡਰ ਲੱਗਦਾ ਰਹਿੰਦਾ ਸੀ ਕਿ ਕਿਤੇ ਉਹ ਸਾਨੂੰ ਬਦਨਾਮ ਕਰਕੇ ਕਾਲਜ ਤੋਂ ਨਾ ਕਢਾ ਦੇਣ। ਅਸੀਂ ਆਪਣੀ ਕਮਾਈ ਵਿੱਚੋਂ ਕਰਜ਼ਾ ਚੁਕਾਉਂਦੇ ਰਹੇ, ਇੱਕ ਇੱਕ ਪੈਸਾ ਕੱਢ ਕੇ ਪੈਸਾ ਦਿੰਦੇ ਰਹੇ, ਪਰ ਫਿਰ ਵੀ ਇਹ ਨਾਕਾਫੀ ਸੀ। ਇਸ ਤੋਂ ਇਲਾਵਾ ਸਾਨੂੰ ਉਹਨਾਂ ਜਗ੍ਹਾ ਤੋਂ ਖਰੀਦਦਾਰੀ ਕਰਨੀ ਪੈਂਦੀ ਸੀ ਜਿੱਥੋਂ ਵੱਧ ਵਿਆਜ ਦੇ ਬਾਵਜੂਦ ਸਾਨੂੰ ਉਧਾਰ ਮਿਲ ਸਕੇ। ਇਹ ਇੱਕ ਅਜਿਹਾ ਚੱਕਰ ਬਣ ਗਿਆ ਜਿਸ ਵਿੱਚ ਅਸੀਂ ਫਸਦੇ ਚਲੇ ਗਏ। ਅਸੀਂ ਹੌਲੀ-ਹੌਲੀ ਉਮੀਦ ਛੱਡਦੇ ਜਾ ਰਹੇ ਸੀ। ਅਸੀਂ ਸਸਤੇ ਘਰ ਵਿੱਚ ਵੀ ਨਹੀਂ ਜਾ ਸਕਦੇ ਸੀ, ਕਿਉਂਕਿ ਅਸੀਂ ਮਕਾਨ ਮਾਲਕ ਦਾ ਵੀ ਕਰਜ਼ਾ ਦੇਣਾ ਸੀ। ਸਾਨੂੰ ਕੋਈ ਵੀ ਰਾਹ ਨਹੀਂ ਸੀ ਲੱਭ ਰਿਹਾ ਜਿਸ ਨਾਲ ਅਸੀਂ ਆਪਣੀ ਹਾਲਤ ਵਿੱਚ ਕੋਈ ਸੁਧਾਰ ਕਰ ਸਕੀਏ। ਫਿਰ ਇੱਕ ਦਿਨ ਤੁਹਾਡਾ ਇੱਕ ਜਾਣਕਾਰ ਆਇਆ, ਬੇਬੀਲੋਨ ਵਿੱਚ ਊਠਾਂ ਦਾ ਵਪਾਰੀ ਸੀ। ਉਸ ਨੇ ਸਾਨੂੰ ਸਾਡੀ ਇੱਛਾ ਪੂਰੀ ਕਰਨ ਦੀ ਯੋਜਨਾ ਬਣਾ ਕੇ ਦਿੱਤੀ। ਉਸ ਦੀਆਂ ਗੱਲਾਂ ਨੇ ਸਾਨੂੰ ਇੰਨਾ ਪ੍ਰਭਾਵਿਤ ਕੀਤਾ ਕਿ ਅਸੀਂ ਉਸ ਦੀਆਂ ਗੱਲਾਂ ਮੰਨਣ ਲੱਗੇ। ਅਸੀਂ ਆਪਣੇ ਸਭ ਕਰਜ਼ਿਆਂ ਦੀ ਇੱਕ ਸੂਚੀ ਬਣਾਈ ਅਤੇ ਉਹਨਾਂ ਨੂੰ ਵਿਖਾਈ ਜਿਨ੍ਹਾਂ ਦਾ ਕਰਜ਼ਾ ਅਸੀਂ ਮੋੜਨਾ ਸੀ। ਮੈਂ ਉਹਨਾਂ ਨੂੰ ਦੱਸਿਆ ਕਿ ਹਾਲਾਤ ਕੀ ਹਨ ਅਤੇ ਕਿਵੇਂ ਇਹਨਾਂ ਹਾਲਾਤਾਂ ਵਿੱਚ ਮੇਰੇ ਲਈ ਉਹਨਾਂ ਦਾ ਕਰਜ਼ਾ ਚੁਕਾਉਣਾ ਨਾਮੁਮਕਿਨ ਹੈ। ਉਹ ਆਪ ਇਹ ਲੇਖਾ-ਜੋਖਾ ਵੇਖ ਸਕਦੇ ਹਨ। ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਕਰਜ਼ੇ ਚੁਕਾਉਣ ਦਾ ਇੱਕੋ ਤਰੀਕਾ ਇਹੀ ਹੈ ਕਿ ਮੈਂ ਆਪਣੀ ਆਮਦਨ ਵਿੱਚੋਂ 20% ਉਹਨਾਂ ਸਭ ਵਿੱਚ ਵੰਡਦਾ ਰਹਾਂ ਜਿਨ੍ਹਾਂ ਦਾ ਮੈਂ ਕਰਜ਼ਾ ਦੇਣਾ ਹੈ। ਇਸ ਤਰ੍ਹਾਂ ਉਹਨਾਂ ਦਾ ਕਰਜ਼ਾ ਮੈਂ ਅਗਲੇ 2 ਸਾਲ ਵਿੱਚ ਦੇ ਦੇਵਾਂਗਾ। ਇਸ ਸਮੇਂ ਦੌਰਾਨ ਅਸੀਂ ਉਹਨਾਂ ਕੋਲੋਂ ਨਕਦ ਸਮਾਨ ਲਵਾਂਗੇ ਅਤੇ ਤੁਹਾਨੂੰ ਉਸ ਰਾਹੀਂ ਫਾਇਦਾ ਦੇਵਾਂਗੇ। ਉਹ ਬੜੇ ਭਲੇ ਮਾਣਸ ਸਨ। ਇੱਕ ਬਜ਼ੁਰਗ ਕਰਿਆਨੇ ਵਾਲੇ ਦੁਕਾਨਦਾਰ ਦੀ ਗੱਲ ਸੁਣ ਕੇ ਸਾਨੂੰ ਬੜਾ ਸਕੂਨ ਮਿਲਿਆ। ਉਸ ਨੇ ਕਿਹਾ, ਜੇਕਰ ਹੁਣ ਤੁਸੀਂ ਆਪਣੀ ਖਰੀਦਦਾਰੀ ਕਰਕੇ ਨਕਦ ਪੈਸੇ ਦਵੋ ਅਤੇ ਨਾਲ-ਨਾਲ ਥੋੜ੍ਹੇ-ਥੋੜ੍ਹੇ ਕਰਕੇ ਕਰਜ਼ਾ ਵੀ ਚੁਕਾਉਂਦੇ ਰਹੋ, ਤਾਂ ਇਹ ਉਸ ਤੋਂ ਬਹੁਤ ਬਿਹਤਰ ਹੋਵੇਗਾ ਜਿਹੜਾ ਤੁਸੀਂ ਪਿਛਲੇ 3 ਸਾਲਾਂ ਵਿੱਚ ਕੁਝ ਵੀ ਨਹੀਂ ਦਿੱਤਾ। ਅਖੀਰ ਮੈਂ ਉਹਨਾਂ ਸਭ ਨਾਲ ਇੱਕ ਸਮਝੌਤਾ ਕੀਤਾ ਕਿ ਉਹ ਸਾਨੂੰ ਉਦੋਂ ਤੱਕ ਤੰਗ ਨਹੀਂ ਕਰਨਗੇ ਜਦੋਂ ਤੱਕ ਅਸੀਂ ਆਪਣੀ ਕਮਾਈ ਵਿੱਚੋਂ 20% ਉਹਨਾਂ ਨੂੰ ਲਗਾਤਾਰ ਦੇ ਰਹੇ ਹਾਂ। ਫਿਰ ਅਸੀਂ ਇਸ ਬਾਰੇ ਵਿਚਾਰ ਕੀਤੀ ਕਿ ਅਸੀਂ 70% ਤੇ ਕਿਵੇਂ ਰਹਾਂਗੇ।
ਅਸੀਂ ਫੈਸਲਾ ਕੀਤਾ ਹੋਇਆ ਕਿ ਬਾਕੀ 10% ਅਸੀਂ ਆਪਣੇ ਲਈ ਬਚਾ ਕੇ ਰੱਖਾਂਗੇ। ਸੋਨੇ ਅਤੇ ਚਾਂਦੀ ਦਾ ਵਿਚਾਰ ਸਾਨੂੰ ਆਪਣੇ ਵੱਲ ਖਿੱਚ ਰਿਹਾ ਸੀ। ਇਹ ਬਦਲਾਅ ਕਿਸੇ ਰੋਮਾਂਚਕ ਕਾਰਨਾਮੇ ਵਰਗਾ ਸੀ। ਅਸੀਂ ਵੱਖ-ਵੱਖ ਤਰੀਕੇ ਸੋਚਦੇ ਰਹੇ ਅਤੇ ਬਚੇ 70% ਉੱਤੇ ਗੁਜ਼ਾਰਾ ਕਰਨ ਲੱਗੇ। ਅਸੀਂ ਸ਼ੁਰੂਆਤ ਘਰ ਦੇ ਕਿਰਾਏ ਤੋਂ ਕੀਤੀ ਅਤੇ ਉਸ ਨੂੰ ਥੋੜ੍ਹਾ ਘੱਟ ਕਰਾਇਆ। ਫਿਰ ਅਸੀਂ ਚਾਹ ਦੇ ਆਪਣੇ ਪਸੰਦੀਦਾ ਬ੍ਰਾਂਡ ਵੱਲ ਧਿਆਨ ਦਿੱਤਾ ਅਤੇ ਸਾਨੂੰ ਮਹਿਸੂਸ ਹੋਇਆ ਕਿ ਅਸੀਂ ਉਸ ਤੋਂ ਘੱਟ ਕੀਮਤ 'ਤੇ ਵੀ ਵਧੀਆ ਬ੍ਰਾਂਡ ਦੀ ਚਾਹ ਪੀ ਸਕਦੇ ਹਾਂ। ਇਹ ਕਹਾਣੀ ਇੱਕ ਚਿੱਠੀ ਦੇ ਹਿਸਾਬ ਨਾਲ ਲੰਮੀ ਹੈ, ਪਰ ਇਹ ਕੰਮ ਇੰਨਾ ਮੁਸ਼ਕਲ ਨਹੀਂ ਸੀ। ਅਸੀਂ ਕੰਮ ਚਲਾ ਲਿਆ ਅਤੇ ਉਹ ਵੀ ਬੜੀ ਖੁਸ਼ੀ ਨਾਲ ਚਲਾਇਆ। ਸਾਨੂੰ ਇਹ ਸੋਚ ਕੇ ਬਹੁਤ ਸਕੂਨ ਮਿਲਿਆ ਕਿ ਸਾਡੇ ਮਾਮਲੇ ਇੰਨੇ ਸੋਹਣੇ ਢੰਗ ਨਾਲ ਚੱਲ ਰਹੇ ਹਨ ਕਿ ਅਸੀਂ ਅਤੀਤ ਦੇ ਕਰਜ਼ਿਆਂ ਤੋਂ ਪਰੇਸ਼ਾਨ ਨਹੀਂ ਰਹਾਂਗੇ। ਮੈਨੂੰ ਉਹ 10% ਬਾਰੇ ਵੀ ਜ਼ਰੂਰ ਗੱਲ ਕਰਨੀ ਚਾਹੀਦੀ ਹੈ ਜੋ ਅਸੀਂ ਬਚਾ ਰਹੇ ਸੀ। ਸਾਨੂੰ ਕੁਝ ਸਮੇਂ ਤੱਕ ਇਹਨਾਂ ਦੀ ਟੁਣਕਾਰ ਸੁਣੀ। ਇੰਨੀ ਛੇਤੀ ਨਾ ਹੱਸੋ, ਇਹ ਮਜ਼ੇਦਾਰ ਕਿੱਸਾ ਹੈ। ਇਸ ਵਿੱਚ ਬਹੁਤ ਮਜ਼ਾ ਆਉਂਦਾ ਹੈ ਜਦੋਂ ਤੁਸੀਂ ਉਹ ਪੈਸੇ ਜੋੜਨ ਲੱਗਦੇ ਹੋ ਜੋ ਤੁਸੀਂ ਖਰਚਣੇ ਵੀ ਨਹੀਂ ਸਨ। ਮੇਰੇ ਪੈਸੇ ਜੋੜਨ ਵਿੱਚ ਪੈਸੇ ਇਕੱਠੇ ਕਰਨ ਤੋਂ ਵੱਧ ਮਜ਼ਾ ਆਉਂਦਾ ਹੈ। ਜਦੋਂ ਅਸੀਂ ਕਾਫੀ ਪੈਸੇ ਬਚਾ ਲਏ ਤਾਂ ਸਾਨੂੰ ਇਹ ਪੈਸੇ ਇੱਕ ਬੜੀ ਫਾਇਦੇਮੰਦ ਜਗ੍ਹਾ ਵਰਤਣ ਦਾ ਖਿਆਲ ਆਇਆ। ਅਸੀਂ ਇੱਕ ਜਗ੍ਹਾ ਨਿਵੇਸ਼ ਕਰਨਾ ਸ਼ੁਰੂ ਕੀਤਾ ਜਿੱਥੇ ਅਸੀਂ ਆਪਣਾ ਉਹ 10% ਹਰ ਮਹੀਨੇ ਨਿਵੇਸ਼ ਕਰ ਸਕਦੇ ਸੀ। ਇਸ ਕੰਮ ਵਿੱਚ ਸਾਨੂੰ ਸਭ ਤੋਂ ਵੱਧ ਸੰਤੁਸ਼ਟੀ ਹੋਈ। ਇਹ ਉਹ ਪਹਿਲੀ ਚੀਜ਼ ਸੀ ਜਿੱਥੇ ਮੈਂ ਆਪਣੇ ਚੈੱਕ ਪੈਸੇ ਭੁਗਤਾਨ ਕਰਦਾ ਸੀ। ਇਹ ਸੋਚ ਮੈਨੂੰ ਬਹੁਤ ਸੁਰੱਖਿਅਤ ਮਹਿਸੂਸ ਹੁੰਦੀ ਸੀ ਕਿ ਮੇਰੀ ਨਿਵੇਸ਼ ਕੀਤੀ ਰਕਮ ਹੌਲੀ-ਹੌਲੀ ਵਧ ਰਹੀ ਹੈ। ਜਦੋਂ ਅਸੀਂ ਪੜ੍ਹਾਉਣ ਦੇ ਕੰਮ ਤੋਂ ਸੇਵਾ ਮੁਕਤ ਹੋਵਾਂਗੇ, ਸਾਡਾ ਖਿਆਲ ਰੱਖਣ ਲਈ ਸਾਡੇ ਕੋਲੇ ਰਕਮ ਹੋਵੇਗੀ। ਇਹ ਸਭ ਮੇਰੇ ਪੁਰਾਣੇ ਚੈੱਕ ਤੋਂ ਹੀ ਹੋ ਰਿਹਾ ਸੀ। ਵਿਸ਼ਵਾਸ ਕਰਨਾ ਮੁਸ਼ਕਲ ਹੈ, ਪਰ ਇਹ ਸੱਚ ਹੈ। ਸਾਡੇ ਸਭ ਕਰਜ਼ੇ ਚੁਕਾਏ ਜਾ ਰਹੇ ਹਨ। ਸਾਡੀ ਨਿਵੇਸ਼ ਕੀਤੀ ਰਕਮ ਵਧ ਰਹੀ ਹੈ। ਅਸੀਂ ਪੈਸੇ ਪੱਖੋਂ ਪਹਿਲਾਂ ਤੋਂ ਬਹੁਤ ਬਿਹਤਰ ਹਾਲਾਤਾਂ ਵਿੱਚ ਹਾਂ। ਕੌਣ ਯਕੀਨ ਕਰ ਸਕਦਾ ਹੈ ਕਿ ਇੱਕ ਵਿੱਤੀ ਯੋਜਨਾ ਦਾ ਪਾਲਣ ਕਰਨਾ ਅਤੇ ਬਿਨਾਂ ਕਿਸੇ ਯੋਜਨਾ ਦੇ ਖਰਚੇ ਵਿੱਚ ਇੰਨਾ ਵੱਡਾ ਫਰਕ ਹੋ ਸਕਦਾ ਹੈ। ਅਗਲੇ ਸਾਲ ਦੇ ਅਖੀਰ ਤੱਕ ਜਦੋਂ ਸਾਡੇ ਸਾਰੇ ਕਰਜ਼ੇ ਲਹਿ ਜਾਣਗੇ, ਸਾਡੇ ਕੋਲ ਨਿਵੇਸ਼ ਕਰਨ ਲਈ ਹੋਰ ਵੀ ਪੈਸੇ ਹੋਣਗੇ। ਇਸ ਤੋਂ ਇਲਾਵਾ ਸਾਡੇ ਕੋਲ ਘੁੰਮਣ ਲਈ ਵੀ ਪੈਸੇ ਹੋਣਗੇ। ਅਸੀਂ ਫੈਸਲਾ ਕੀਤਾ ਹੈ ਕਿ ਅਸੀਂ ਆਪਣੇ ਖਰਚਿਆਂ ਨੂੰ ਆਪਣੀ ਕਮਾਈ ਤੋਂ 70% ਤੋਂ ਨਹੀਂ ਵਧਣ ਦੇਵਾਂਗੇ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿਉਂਕਿ ਅਸੀਂ ਬੇਬੀਲੋਨ ਦੇ ਉਸ ਬਜ਼ੁਰਗ ਵਪਾਰੀ ਦਾ ਧੰਨਵਾਦ ਕਰ ਰਹੇ ਹਾਂ। ਉਸਨੇ ਸਾਨੂੰ ਧਰਤੀ ਤੇ ਨਰਕ ਤੋਂ ਬਚਾਇਆ ਹੈ। ਉਸ ਨੂੰ ਪਤਾ ਸੀ ਇਹ ਸਭ ਉਸ ਨਾਲ ਹੋਈ ਬੀਤੀ ਸੀ। ਉਹ ਚਾਹੁੰਦਾ ਸੀ ਕਿ ਉਸ ਦੇ ਇਸ ਅਨੁਭਵ ਤੋਂ ਹੋਰ ਲੋਕ ਸਿੱਖਣ। ਇਸ ਕਰਕੇ ਉਸ ਨੇ ਕਈ ਘੰਟੇ ਮਿਹਨਤ ਕਰਕੇ ਆਪਣੇ ਸੁਨੇਹਿਆਂ ਨੂੰ ਮਿੱਟੀ ਦੀਆਂ ਤਖ਼ਤੀਆਂ ਉੱਤੇ ਖੁਣਿਆ। ਉਸ ਦੇ ਕੋਲ ਹੋਰ ਦੁਖੀ ਲੋਕਾਂ ਲਈ ਇੱਕ ਸੁਨੇਹਾ ਸੀ, ਇੱਕ ਇੰਨਾ ਜ਼ਰੂਰੀ ਸੁਨੇਹਾ ਕਿ ਉਸ ਦੀ ਆਵਾਜ਼ ਅੱਜ 5000 ਸਾਲ ਬਾਅਦ ਬੇਬੀਲੋਨ ਦੇ ਖੰਡਰਾਂ ਵਿੱਚੋਂ ਦੁਬਾਰਾ ਉੱਠੀ ਹੈ ਅਤੇ ਇਹ ਅੱਜ ਵੀ ਓਨੀ ਹੀ ਸਹੀ ਅਤੇ ਜ਼ਰੂਰੀ ਹੈ ਜਿੰਨਾ ਉਸ ਵੇਲੇ ਸੀ ਜਦੋਂ ਇਹ ਖੰਡਰਾਂ ਵਿੱਚ ਦੱਬਿਆ ਗਿਆ।
ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।